ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਖਾਸ ਟੌਪਿਕ ਤੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਨਾ ਕਰਿਓ, ਗੱਲਾਂ ਨੂੰ ਧਿਆਨ ਨਾਲ ਸੁਣਿਓ ਤੇ ਸਮਝਿਓ। ਦੇਖੋ, ਕੁਝ ਦਿਨਾਂ ਤੋਂ ਤੁਸੀਂ ਵੀਡੀਓਜ਼ ਦੇਖ ਰਹੇ ਆ, ਜਿਹੜੇ ਆਪਣੇ ਰੈਗੂਲਰ ਸਬਸਕ੍ਰਾਈਬਰ ਨੇ, ਰੋਜ਼ਾਨਾ ਸਾਡੀਆਂ ਵੀਡੀਓਜ਼ ਦੇਖਦੇ ਨੇ, ਉਹਨਾਂ ਨੂੰ ਲਗਭਗ ਪਤਾ ਹੀ ਆ ਕਿ ਆਪਾਂ ਜਿੰਨੀਆਂ ਵੀ ਪਿਛਲੇ 2-3 ਹਫ਼ਤਿਆਂ ਤੋਂ ਵੀਡੀਓਜ਼ ਬਣਾਈਆਂ ਨੇ, ਉਹ ਬਣਾਈਆਂ ਨੇ ਇਹਨਾਂ ਨੂੰ ਹੋਣ ਵਾਲੀਆਂ ਬਿਮਾਰੀਆਂ ਨੂੰ ਲੈ ਕੇ, ਵੀ ਕਿਹੜੀ ਕਿਹੜੀ ਬਿਮਾਰੀ ਹੁੰਦੀ ਆ ਚਿਕਸ ਜਾਂ ਮੁਰਗੀਆਂ ਨੂੰ ਤੇ ਇਹਨਾਂ ਦਾ ਬਚਾਅ ਆ ਜਿਹੜਾ ਆਪਾਂ ਕਿਹੜੇ ਦੇਸੀ ਘਰੇਲੂ ਉਪਾਏ ਦੇ ਨਾਲ ਕਰਨਾ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਹੋ ਜਿਹੀਆਂ ਕਿਹੜੀਆਂ ਖਾਸ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਆ ਤਾਂ ਕਿ ਇਹਨਾਂ ਨੂੰ ਬਿਮਾਰੀ ਹੋਵੇ ਹੀ ਨਾ। ਦੇਖੋ, ਜਦੋਂ ਆਪਣਾ ਇੱਕ ਜਾਨਵਰ ਵੀ ਮਰ ਜਾਂਦਾ ਆ ਕਿਸੇ ਬਿਮਾਰੀ ਦੇ ਕਾਰਨ, ਉਸ ਟਾਈਮ ਸਾਡਾ ਮਨ ਆ ਜਿਹੜਾ ਬਹੁਤ ਜ਼ਿਆਦਾ ਦੁਖੀ ਹੁੰਦਾ ਤੇ ਕਈ ਵਾਰੀ ਆਪਣਾ ਮਨ ਕਰਦਾ ਵੀ ਕਿਉਂ ਨਾ ਇਹ ਕੰਮ ਨੂੰ ਬੰਦ ਹੀ ਕਰ ਦਈਏ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਖਿਆਲ ਰੱਖਣਾ ਆ ਤਾਂ ਕਿ ਤੁਹਾਡੇ ਚਿਕਸ ਜਾਂ ਮੁਰਗੀਆਂ ਨੂੰ ਕੋਈ ਵੀ ਬਿਮਾਰੀ ਆ ਜਿਹੜੀ ਉਹ ਨਾ ਹੋਵੇ। ਨੰਬਰ 1 ਤੇ, ਜਦੋਂ ਵੀ ਤੁਸੀਂ ਇਹਨਾਂ ਦੇ ਲਈ ਰਹਿਣ ਬਸੇਰਾ ਤਿਆਰ ਕਰਨਾ ਆ, ਉਸ ਦੇ ਵਿੱਚ ਸਪੇਸ ਆ ਜਿਹੜੀ ਬਹੁਤ ਜ਼ਿਆਦਾ ਰੱਖੋ। ਜੇਕਰ ਤੁਸੀਂ ਮੁਰਗੀਆਂ ਦੇ ਲਈ ਜਾਂ ਚਿਕਸ ਦੇ ਲਈ ਸਪੇਸ ਘੱਟ ਰੱਖਦੇ ਆ, ਮਤਲਬ ਕਿ ਜਗ੍ਹਾ ਘੱਟ ਆ ਪਰ ਉੱਥੇ ਤੁਸੀਂ ਜਾਨਵਰ ਜ਼ਿਆਦਾ ਰੱਖੇ ਹੋਏ ਨੇ, ਉਦੋਂ ਤੁਹਾਡੇ ਜਾਨਵਰਾਂ ਨੂੰ CRD, ਖੰਘ, ਬਲਗਮ ਇੱਦਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਹੋ ਜਾਂਦੀਆਂ ਨੇ। ਘੱਟ ਜਗ੍ਹਾ ਦੇ ਵਿੱਚ ਜ਼ਿਆਦਾ ਜਾਨਵਰ ਰੱਖਣ ਦੇ ਨਾਲ ਇਹ ਬਿਮਾਰੀਆਂ ਹੋ ਜਾਂਦੀਆਂ ਨੇ। ਮੰਨ ਲਓ ਵੀ ਮੇਰੇ ਕੋਲੇ ਵੀ, ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਦੇਖ ਸਕਦੇ ਆ, ਮੇਰੇ ਕੋਲੇ ਵੀ ਖੁੱਡੇ ਨੇ, ਪਰ ਜਿਹੜੇ ਮੇਰੇ ਜਾਨਵਰ ਨੇ ਉਹ ਸਾਰਾ ਦਿਨ ਖੁੱਲ੍ਹੇ ਵਿੱਚ ਰਹਿੰਦੇ ਨੇ। ਸਵੇਰੇ ਆਪਾਂ 6 ਵਜੇ ਇਹਨਾਂ ਨੂੰ ਖੁੱਲ੍ਹੇ ਵਿੱਚ ਛੱਡ ਦਈਦਾ ਆ, ਉਸ ਤੋਂ ਬਾਅਦ ਇਹ ਸ਼ਾਮ ਨੂੰ ਆਪ ਹੀ ਖੁਦ ਖੁੱਡੇ ਵਿੱਚ ਜਾਂਦੇ ਨੇ 6 ਵਜੇ, 6:30 ਵਜੇ, 7 ਵਜੇ, ਜਦੋਂ ਸੂਰਜ ਛਿਪਦਾ ਆ। ਆਪਾਂ ਇਹਨਾਂ ਨੂੰ ਖੁਦ ਬੰਦ ਨਹੀਂ ਕਰੀਦਾ, ਸਾਰਾ ਦਿਨ ਇਹ ਖੁੱਲ੍ਹੇ ਵਿੱਚ ਘੁੰਮਦੇ ਨੇ। ਪਰ ਜ਼ਿਆਦਾਤਰ ਲੋਕਾਂ ਨੇ ਜਿਹੜੇ ਜਾਨਵਰ ਰੱਖੇ ਹੋਏ ਨੇ, ਉਹਨਾਂ ਨੇ ਰੱਖੇ ਹੋਏ ਨੇ ਇੱਕ ਜਗ੍ਹਾ, ਮਤਲਬ ਕਿ ਉਹਨਾਂ ਨੇ ਸ਼ੈੱਡ ਬਣਾਈ ਹੋਈ ਆ। ਸ਼ੈੱਡ ਦੇ ਵਿੱਚ ਉਹ 24 ਘੰਟੇ ਉਹਨਾਂ ਨੂੰ ਉੱਥੇ ਇੱਕ ਜਗ੍ਹਾ ਹੀ ਰੱਖਦੇ ਨੇ। ਇਹੋ ਜਿਹੀ ਜਗ੍ਹਾ 'ਤੇ ਘੱਟ ਜਗ੍ਹਾ ਦੇ ਵਿੱਚ ਵੱਧ ਜਾਨਵਰ ਰੱਖਣ ਦੇ ਨਾਲ ਇਹਨਾਂ ਨੂੰ ਬਿਮਾਰੀ ਆ ਜਿਹੜੀ ਉਹ ਹੁੰਦੀ ਆ। ਦੂਜੇ ਨੰਬਰ 'ਤੇ ਗੱਲ ਆਉਂਦੀ ਆ ਕਿ ਇਹਨਾਂ ਨੂੰ ਬਿਮਾਰੀ ਆ ਜਿਹੜੀ ਉਹ ਕਿਵੇਂ ਹੁੰਦੀ ਆ। ਦੂਜੇ ਨੰਬਰ 'ਤੇ ਫਾਰਮ ਦੀ ਸਾਫ਼ ਸਫਾਈ। ਜਦੋਂ ਫਾਰਮ 'ਤੇ ਗੰਦਗੀ ਆ, ਚਿਕਸ ਹੋਏ ਜਾਂ ਮੁਰਗੀਆਂ ਹੋਈਆਂ, ਜੇਕਰ ਤੁਹਾਡੇ ਫਾਰਮ 'ਤੇ ਗੰਦਗੀ ਆ, ਗੰਦਗੀ ਦੇ ਨਾਲ ਅਮੋਨੀਆ ਗੈਸ ਪੈਦਾ ਹੋਊਗੀ। ਅਮੋਨੀਆ ਗੈਸ ਹੀ ਜੜ੍ਹ ਆ ਇਹਨਾਂ ਦੀ ਬਿਮਾਰੀਆਂ ਦੀ। ਅਮੋਨੀਆ ਗੈਸ ਪੈਦਾ ਹੋਈ ਤੇ ਇਹਨਾਂ ਨੂੰ ਬਿਮਾਰੀ ਘੇਰਾ ਪਾਊ ਹੀ ਪਾਊ। 90% ਬਿਮਾਰੀਆਂ ਅਮੋਨੀਆ ਗੈਸ ਦੇ ਨਾਲ ਹੀ ਹੁੰਦੀਆਂ ਨੇ। ਅਮੋਨੀਆ ਗੈਸ ਪੈਦਾ ਕਿੱਦਾਂ ਹੁੰਦੀ ਆ? ਉਹ ਹੁੰਦੀ ਆ ਗੰਦਗੀ ਦੇ ਨਾਲ। ਜਦੋਂ ਆਪਣੇ ਫਾਰਮ 'ਤੇ ਗੰਦਗੀ ਰਹਿੰਦੀ ਆ, ਆਪਾਂ ਸਾਫ਼ ਸਫਾਈ ਨਹੀਂ ਕਰਦੇ ਹੈਗੇ, ਉੱਥੇ ਜਿਹੜੀ ਬਣਦੀ ਆ ਸਲਾਬ, ਸਲਾਬ ਦੇ ਨਾਲ ਅਮੋਨੀਆ ਗੈਸ ਬਣਦੀ ਆ। ਅਮੋਨੀਆ ਗੈਸ ਦੇ ਨਾਲ ਸਾਡੇ ਚਿਕਸ ਜਾਂ ਮੁਰਗੀਆਂ ਨੂੰ ਬਿਮਾਰੀ ਹੋ ਜਾਂਦੀ ਆ। ਕਈ ਵਾਰੀ ਉਹਨਾਂ ਦੇ ਅੱਖਾਂ ਦੇ ਵਿੱਚੋਂ ਪਾਣੀ ਜਾਣ ਲੱਗ ਜਾਂਦਾ, ਉਹਨਾਂ ਨੂੰ ਸਾਹ ਲੈਣ 'ਚ ਪ੍ਰੋਬਲਮ ਹੋ ਜਾਂਦੀ ਆ। ਤੁਸੀਂ ਖੁਦ ਵੀ ਚੈੱਕ ਕਰ ਸਕਦੇ ਆ, ਜੇਕਰ ਤੁਸੀਂ ਫਾਰਮ ਦੇ ਅੰਦਰ ਜਾਂਦੇ ਆ, ਜੇਕਰ ਤੁਹਾਡੇ ਵੀ ਅੱਖਾਂ ਨੂੰ ਜਲਣ ਹੁੰਦੀ ਆ, ਤੁਹਾਨੂੰ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਆ, ਤਾਂ ਮਤਲਬ ਕਿ ਤੁਹਾਡੇ ਫਾਰਮ ਦੇ ਅੰਦਰ ਅਮੋਨੀਆ ਗੈਸ ਬਣਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਅਮੋਨੀਆ ਗੈਸ ਨਾ ਬਣੇ, ਇਹਦੇ ਲਈ ਆਪਾਂ ਕੀ ਕੀ ਕਰਨਾ ਆ। ਸਭ ਤੋਂ ਪਹਿਲਾਂ ਤਾਂ ਆਪਣੇ ਫਾਰਮ ਦੀ ਹਰ ਰੋਜ਼ ਸਫਾਈ ਕਰੋ, ਹਰ ਰੋਜ਼ ਸਫਾਈ ਕਰੋ। ਉਸ ਤੋਂ ਬਾਅਦ ਹਵਾ ਕ੍ਰੋਸ ਹੋਣੀ ਚਾਹੀਦੀ ਆ ਤੁਹਾਡੇ ਫਾਰਮ ਦੇ ਵਿੱਚ। ਇਹ ਨਹੀਂ ਆ ਕਿ ਤੁਸੀਂ ਚਾਰੇ ਪਾਸੇ ਤੋਂ ਫਾਰਮ ਆ ਜਿਹੜਾ ਉਹਨੂੰ ਬੰਦ ਕਰ ਦਿਓ, ਕਵਰ ਕਰ ਦਿਓ। ਹਵਾ ਕ੍ਰੋਸ ਹੋਣੀ ਜ਼ਰੂਰੀ ਆ। ਹਵਾ ਕ੍ਰੋਸ ਹੋਊਗੀ, ਉਸ ਦੇ ਨਾਲ ਅਮੋਨੀਆ ਗੈਸ ਆ ਜਿਹੜੀ ਬਹੁਤ ਘੱਟ ਬਣੂਗੀ। ਸਾਫ਼ ਸਫਾਈ ਰੱਖੋ ਆਪਣੇ ਫਾਰਮ ਦੀ। ਸਭ ਤੋਂ ਬੈਟਰ ਆ ਕਿ ਸਾਫ਼ ਸਫਾਈ ਕਰੋ, ਹਰ ਰੋਜ਼ ਸਾਫ਼ ਸਫਾਈ ਕਰੋ ਤਾਂ ਬਹੁਤ ਜ਼ਿਆਦਾ ਵਧੀਆ ਆ। ਪਾਣੀ ਆ ਜਿਹੜਾ ਫਾਰਮ ਦੇ ਅੰਦਰ ਨਾ ਡੁੱਲਣ ਦਿਓ। ਜੇਕਰ ਪਾਣੀ ਫਾਰਮ ਦੇ ਅੰਦਰ ਡੁੱਲਦਾ ਆ ਫੀਡਰਾਂ ਦੇ ਵਿੱਚੋਂ, ਜਾਂ ਜੇਕਰ ਤੁਸੀਂ ਕੌਲੇ ਵਗੈਰਾ ਕੁਛ ਹੋਰ ਚੀਜ਼ਾਂ ਰੱਖੀਆਂ ਹੋਈਆਂ ਨੇ ਪਾਣੀ ਦੇ ਲਈ, ਉਹਨਾਂ ਦੇ ਵਿੱਚੋਂ ਪਾਣੀ ਫਾਰਮ ਦੇ ਅੰਦਰ ਡੁੱਲਦਾ ਆ, ਉਹਦੇ ਨਾਲ ਸਲਾਬ ਹੋਊਗੀ, ਸਲਾਬ ਦੇ ਨਾਲ ਅਮੋਨੀਆ ਗੈਸ ਪੈਦਾ ਹੋਊਗੀ, ਗੰਦਗੀ ਦੇ ਨਾਲ ਅਮੋਨੀਆ ਗੈਸ ਬਣੀ ਅਤੇ ਤੁਹਾਡੇ ਜਾਨਵਰਾਂ ਨੂੰ ਬਿਮਾਰੀ ਆਊਗੀ।
ਇਹ ਜਿਹੜੇ ਕਾਰਨ ਨੇ ਮੇਨ ਬਿਮਾਰੀ ਦੇ। ਤੇ ਇੱਕ ਕਾਰਨ ਹੋਰ ਆ ਕਿ ਆਪਣੇ ਫਾਰਮ ਦੇ ਅੰਦਰ ਜੇਕਰ ਤੁਸੀਂ ਬੰਦ ਫਾਰਮ ਰੱਖਿਆ ਹੋਇਆ ਆ, ਜਿਵੇਂ ਕਿ ਮੈਂ ਦੱਸਿਆ ਵੀ ਸ਼ੈੱਡ ਬਣਾਈ ਹੋਈ ਆ, ਤੁਸੀਂ ਬੰਦ ਫਾਰਮ ਦੇ ਵਿੱਚ ਆਪਣੇ ਮੁਰਗੀਆਂ ਨੂੰ ਜਾਂ ਚਿਕਸ ਨੂੰ ਰੱਖਦੇ ਆ, ਤਾਂ ਉੱਥੇ ਬਹੁਤ ਘੱਟ ਅਦਰ ਪਰਸਨ ਨੂੰ ਆਉਣ ਦਿਓ। ਜੇਕਰ ਜ਼ਿਆਦਾਤਰ ਤੁਹਾਡੇ ਕੋਲ ਤੁਹਾਡੇ ਫਾਰਮ ਦੇ ਅੰਦਰ ਲੋਕ ਆਉਂਦੇ ਨੇ, ਤਾਂ ਉਸ ਟਾਈਮ ਵੀ ਜਿਹੜੀਆਂ ਬਿਮਾਰੀਆਂ ਨੇ ਤੁਹਾਡੇ ਜਾਨਵਰਾਂ ਨੂੰ ਲੱਗਦੀਆਂ ਨੇ। ਕਈ ਵਾਰ ਜਿਹੜਾ ਜਾਨਵਰ ਆ ਉਹ ਸਟਰੈਸ ਵਿੱਚ ਵੀ ਚਲੇ ਜਾਂਦਾ ਆ। ਇਹ ਜਿਹੜੀਆਂ ਮੇਨ ਮੇਨ ਗੱਲਾਂ ਆਪਾਂ ਤੁਹਾਨੂੰ ਦੱਸੀਆਂ ਆ, ਇਸ ਤੋਂ ਬਿਨਾਂ ਤੁਸੀਂ ਲਸਣ ਆ ਜਿਹੜਾ ਆਪਣੇ ਚਿਕਸ ਨੂੰ ਜਾਂ ਮੁਰਗੀਆਂ ਨੂੰ ਜ਼ਰੂਰ ਦਿਓ। ਲਸਣ ਦੇ ਨਾਲ ਇਮਿਊਨਿਟੀ ਸਿਸਟਮ ਸਟਰੋਂਗ ਹੁੰਦਾ ਹੈ। ਜੇਕਰ ਇਹਨਾਂ ਦਾ ਇਮਿਊਨਿਟੀ ਸਿਸਟਮ ਸਟਰੋਂਗ ਰਹੂਗਾ, ਜੋ ਕਿ ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਆ ਕਿ ਜੇਕਰ ਇਹਨਾਂ ਦਾ ਇਮਿਊਨਿਟੀ ਸਿਸਟਮ ਸਟਰੋਂਗ ਹੋਊਗਾ ਤਾਂ ਕੋਈ ਵੀ ਬਿਮਾਰੀ ਤੁਹਾਡੇ ਚਿਕਸ ਜਾਂ ਮੁਰਗੀ ਨੂੰ ਖਤਮ ਨਹੀਂ ਕਰ ਸਕਦੀ। ਆਊਗੀ ਬਿਮਾਰੀ, ਬਿਮਾਰੀ ਵਰ ਜਾਊਗੀ, ਪਰ ਤੁਹਾਡੇ ਜਿਹੜੇ ਚਿਕਸ ਜਾਂ ਮੁਰਗੀਆਂ ਨੇ ਉਹ ਤੰਦਰੁਸਤ ਰਹਿਣਗੇ। ਇਸ ਲਈ ਮਹੀਨੇ ਦੇ ਵਿੱਚ 3-4 ਵਾਰ ਆਪਣੇ ਚਿਕਸ ਜਾਂ ਮੁਰਗੀਆਂ ਨੂੰ ਲਸਣ ਜ਼ਰੂਰ ਦਿਓ। ਲਸਣ ਦੀ ਜਿਹੜੀ ਬਦਬੂ ਵੀ ਹੁੰਦੀ ਆ ਉਹ ਵੀ ਗੁਣਕਾਰੀ ਹੁੰਦੀ ਆ। ਸੋ ਲਸਣ ਜਿਹੜਾ ਉਹ ਇਗਨੋਰ ਨਾ ਕਰੋ, ਲਸਣ ਇਹਨਾਂ ਨੂੰ ਜ਼ਰੂਰ ਦਿਓ। ਜਦੋਂ ਤੁਹਾਡੇ ਚਿਕਸ ਆ ਜਿਹੜੇ ਤਿਆਰ ਹੋ ਜਾਣਗੇ 5 ਮਹੀਨੇ ਬਾਅਦ, ਐਗ ਪ੍ਰੋਡਕਸ਼ਨ ਦੇ ਲਈ ਵੀ ਹੁਣ ਤੋਂ ਹੀ ਲਸਣ ਜੇਕਰ ਤੁਸੀਂ ਸ਼ੁਰੂ ਕਰ ਦਿੱਤਾ, 5-6 ਮਹੀਨੇ ਦੇ ਵਿੱਚ ਤੁਹਾਡੀਆਂ ਮੁਰਗੀਆਂ ਆਂਡੇ ਦੇਣ ਲੱਗ ਪੈਣਗੀਆਂ, ਕਿਉਂਕਿ ਉਹਨਾਂ ਦੇ ਅੰਦਰ ਫਿਰ ਕੋਈ ਕਮੀ ਨਹੀਂ ਰਹੂਗੀ ਜੇਕਰ ਤੁਸੀਂ ਲਸਣ ਦਿੰਦੇ ਰਹੋਗੇ। ਸੋ ਇਹ ਆਪਾਂ ਅੱਜ ਛੋਟੀ ਜਿਹੀ ਵੀਡੀਓ ਬਣਾਈ ਸੀਗੀ, ਜ਼ਿਆਦਾ ਲੰਬੀ ਨਹੀਂ ਲੈ ਕੇ ਜਾਣੀ ਹੈਗੀ। ਇਹ ਜਿਹੜੀਆਂ ਮੇਨ ਗੱਲਾਂ ਇਹਨਾਂ ਦਾ ਖਿਆਲ ਰੱਖੋ, ਆਪਣੇ ਫਾਰਮ ਦੀ ਸਾਫ਼ ਸਫਾਈ ਰੱਖੋ, ਅਮੋਨੀਆ ਗੈਸ ਨਾ ਬਣਨ ਦਿਓ, ਹਵਾ ਕ੍ਰੋਸ ਦੇ ਲਈ ਜ਼ਰੂਰ ਰੱਖੋ ਕਿ ਹਵਾ ਕ੍ਰੋਸ ਹੋਵੇ, ਘੱਟ ਜਗ੍ਹਾ ਦੇ ਵਿੱਚ ਜ਼ਿਆਦਾ ਜਾਨਵਰ ਨਾ ਰੱਖੋ ਤਾਂ ਕਿ ਇਹਨਾਂ ਨੂੰ ਆਪਾਂ ਬਿਮਾਰੀਆਂ ਤੋਂ ਬਚਾ ਸਕੀਏ, ਆਪਾਂ ਨੂੰ ਦਵਾਈਆਂ ਦੇ ਚੱਕਰਾਂ ਵਿੱਚ ਨਾ ਪੈਣਾ ਪਵੇ। 250-300 ਤੋਂ ਘੱਟ ਕੋਈ ਦਵਾਈ ਨਹੀਂ ਆਉਂਦੀ ਹੈਗੀ। ਆਪਾਂ ਦਵਾਈਆਂ ਖਰੀਦਦੇ ਹਾਂ, ਫਿਰ ਆਪਾਂ ਨੂੰ ਲੱਗਦਾ ਹੈ ਕਿ ਇਸ ਕੰਮ ਦੇ ਵਿੱਚ ਕੋਈ ਵੀ ਬੱਚਤ ਨਹੀਂ ਹੈਗੀ, ਇਸ ਕੰਮ ਨੂੰ ਛੱਡ ਦਿਓ, ਅਤੇ ਆਪਾਂ ਇਸ ਕੰਮ ਨੂੰ ਨੁਕਸਾਨ ਸਮਝ ਕੇ ਛੱਡ ਦਿੰਦੇ ਹਾਂ। ਸੋ ਇਹ ਚੀਜ਼ਾਂ ਦਾ, ਇਹਨਾਂ ਗੱਲਾਂ ਦਾ ਖਿਆਲ ਰੱਖੋ ਤਾਂ ਕਿ ਤੁਹਾਡੇ ਜਾਨਵਰਾਂ ਨੂੰ ਬਿਮਾਰੀ ਕੋਈ ਨਹੀਂ ਆਵੇ। ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਲਾਈਕ ਵੀ ਕਰ ਦਿਓ ਵੀਡੀਓ ਨੂੰ, ਸ਼ੇਅਰ ਵੀ ਕਰ ਦਿਓ ਤੇ ਵਧੀਆ ਵਧੀਆ ਕਮੈਂਟ ਵੀ ਕਰ ਦਿਓ। ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਹੋਰ ਵੀ ਜਾਣਕਾਰੀ ਹੈ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।